ਪਿਓ ਨੇ ਵੇਚ ਦਿੱਤਾ ਆਪਣੇ ਹੀ ਜਿਗਰ ਦਾ ਟੋਟਾ, ਲਗਾਇਆ ਇੱਕ ਲੱਖ ਰੁਪਇਆ ਮੁੱਲ ਤੇ ਦੇ ਦਿੱਤਾ ਕਿਸੇ ਬੇਗਾਨੇ ਨੂੰ। ਜੀ ਹਾਂ, ਇਹ ਹੈਰਾਨ ਕਰ ਦੇਣ ਵਾਲੀ ਖਬਰ ਹੁਸ਼ਿਆਰਪੁਰ ਦੇ ਪਿੰਡ ਪਨਾਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਿਓ ਨੇ ਹੀ ਆਪਣਾ ਹੀ ਨਵਜੰਮਿਆ ਪੁੱਤ ਵੇਚ ਦਿੱਤਾ ਹੈ, ਜਿਸ ਦਾ ਮੁੱਲ ਇੱਕ ਲੱਖ ਰੁਪਇਆ ਲਗਾਇਆ ਗਿਆ ਹੈ। ਇਸ ਸਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਹੈ ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰ ਲਿਆ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਪਿੰਡ ਪਨਾਮ ਦੇ ਰਹਿਣ ਵਾਲੇ ਸੋਹਣ ਨੇ ਆਪਣੇ ਰਿਸ਼ਤੇਦਾਰ ਸਾਗਰ ਦੇ ਨਾਲ ਇਸ ਬਾਰੇ ਦੇ ਵਿੱਚ ਸਲਾਹ ਮਸ਼ਵਰਾ ਕੀਤਾ ਤੇ ਆਪਣੇ ਅ, ਨਵਜੰਮੇ ਬੱਚੇ ਨੂੰ, ਜਿਹੜਾ ਕਿ ਇੱਕ ਮੁੰਡਾ ਸੀ, ਉਸ ਨੂੰ ਇੱਕ ਵਿਅਕਤੀ ਨੂੰ ਵੇਚ ਦਿੱਤਾ ਹੈ, ਜਿਸ ਦਾ ਨਾਮ ਹਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈ ਤੇ ਉਸ ਦਾ ਮੁੱਲ ਇੱਕ ਲੱਖ ਰੁਪਇਆ ਲਗਾਇਆ ਗਿਆ ਹੈ। ਦੱਸ ਦਈਏ ਕਿ ਇਸ ਨਵਜੰਮੇ ਮੁੰਡੇ ਦੀ ਉਮਰ ਅਜੇ ਨੌਂ ਮਹੀਨੇ ਦੱਸੀ ਜਾ ਰਹੀ ਹੈ, ਜਿਸ ਨੂੰ ਉਸ ਦੇ ਹੀ ਪਿਤਾ ਦੇ ਵੱਲੋਂ ਵੇਚ ਦਿੱਤਾ ਗਿਆ ਹੈ ਸਿਰਫ ਇੱਕ ਲੱਖ ਰੁਪਏ ਦੇ ਵਿੱਚ। ਦੱਸ ਦਈਏ ਕਿ ਪੁਲਿਸ ਨੂੰ ਇਸ ਸੰਬੰਧ ਦੇ ਵਿੱਚ ਜਦੋਂ ਸੂਚਨਾ ਮਿਲੀ ਤਾਂ ਪੁਲਿਸ ਇੱਥੇ ਪਹੁੰਚ ਗਈ। ਪੁਲਿਸ ਨੇ ਪੁੱਛ ਪੜਤਾਲ ਕੀਤੀ ਹੈ। ਪਹਿਲਾਂ ਤਾਂ ਇਸ ਗੱਲ ਨੂੰ ਮੰਨਣ ਤੋਂ ਹੀ ਇਨਕਾਰ ਕੀਤਾ ਗਿਆ ਹੈ, ਪਰੰਤੂ ਜਦੋਂ ਪੁਲਿਸ ਨੇ ਸਖਤੀ ਕੀਤੀ ਤਾਂ ਫਿਰ ਇਹ ਗੱਲ ਸਾਹਮਣੇ ਆ ਗਈ ਕਿ ਇਸ ਪਿਓ ਨੇ ਆਪਣੇ ਹੀ ਨਵਜੰਮੇ ਨੌਂ ਮਹੀਨਿਆਂ ਦੇ ਪੁੱਤ ਨੂੰ ਵੇਚ ਦਿੱਤਾ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਅ, ਇਹਨਾਂ ਦੋਨਾਂ ਤੇ ਤਾਂ ਮਾਮਲਾ ਦਰਜ ਕਰ ਲਿਆ ਹੈ, ਪਰੰਤੂ ਜਿਸ ਵਿਅਕਤੀ ਨੇ ਇਸ ਬੱਚੇ ਨੂੰ ਖਰੀਦਿਆ ਹੈ ਉਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਨਵਜੰਮਿਆ ਨੌਂ ਮਹੀਨੇ ਦਾ ਜਿਹੜਾ ਮੁੰਡਾ ਹੈ ਉਹ ਕਿੱਥੇ ਹੈ। ਇਸ ਸੰਬੰਧ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਜਾਂਚ ਪੜਤਾਲ ਕਰ ਰਹੀ ਹੈ। ਇੱਥੇ ਕਾਬਿਲੇ ਗੌਰ ਹੈ ਕਿ ਆਪਣਾ ਢਿੱਡੋਂ ਜੰਮਿਆ ਹੋਇਆ ਬੱਚਾ ਕਿਸੇ ਨੂੰ ਦੇ ਦੇਣਾ ਇਹ ਇੱਕ ਬਹੁਤ ਵੱਡੀ ਤੇ ਮੰਦਭਾਗੀ ਗੱਲ ਹੈ, ਖਾਸ ਤੌਰ ਤੇ ਜਦੋਂ ਗੱਲ ਮੁੰਡੇ ਦੀ ਹੋਵੇ। ਆਮ ਤੌਰ ਤੇ ਮਾਪੇ ਸੁੱਖਣਾ ਸੁੱਖਦੇ ਨੇ, ਚੜ੍ਹਾਵੇ ਚੜਾਉਂਦੇ ਨੇ ਕਿ ਉਹਨਾਂ ਦੇ ਘਰ ਪੁੱਤ ਜੰਮੇ, ਤੇ ਜਦੋਂ ਪੁੱਤ ਜੰਮਦੇ ਨੇ ਤਾਂ ਫਿਰ ਉਹ ਸੁੱਖਣਾ ਪੂਰੀਆਂ ਕੀਤੀਆਂ ਜਾਂਦੀਆਂ ਨੇ। ਤੇ ਇਹ ਜਿਹੜਾ ਮਾਮਲਾ ਹੈ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲਾ ਹੈ, ਜਦੋਂ ਕਿ ਇੱਕ ਪਿਓ ਦੇ ਵੱਲੋਂ ਹੀ ਆਪਣੇ ਹੀ ਅ, ਸਕੇ ਪੁੱਤ ਨੂੰ ਜਿਹੜਾ ਕਿ ਵੇਚ ਦਿੱਤਾ ਗਿਆ ਹੈ ਔਰ ਉਸ ਦੀ ਉਮਰ ਅਜੇ ਨੌਂ ਮਹੀਨੇ ਹੈ ਔਰ ਮੁੱਲ ਸਿਰਫ ਜਿਹੜਾ ਹੈ ਇੱਕ ਲੱਖ ਰੁਪਇਆ ਲਗਾਇਆ ਗਿਆ ਹੈ। ਮੁੱਲ ਚਾਹੇ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਪਰ ਇਹ ਬਿਲਕੁਲ ਗਲਤ ਗੱਲ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਜਿੰਨੀ ਰਕਮ ਤੈਅ ਹੋਈ ਸੀ ਉਸ ਤੋਂ ਅੱਧੀ ਰਕਮ ਜਿਹੜੀ ਕਿ ਇਸ ਸੋਹਣ ਨਾਮ ਦੇ ਵਿਅਕਤੀ ਨੂੰ, ਜਿਹੜਾ ਕਿ ਇਸ ਬੱਚੇ ਦਾ ਪਿਓ ਹੈ, ਉਸ ਨੂੰ ਨਕਦੀ ਦੇ ਦਿੱਤੀ ਗਈ ਹੈ ਤੇ ਬਾਕੀ ਦੀ ਜਿਹੜੀ ਰਕਮ ਹੈ ਉਸ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਗਈ ਹੈ। ਪੁਲਿਸ ਨੇ ਇਹ ਡਿਟੇਲ ਵੀ ਕਢਵਾ ਲਈ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਪੜਤਾਲ ਕਰ ਰਹੀ ਹੈ।
ਪੁਲਿਸ ਦਾ ਕਹਿਣਾ ਹੈ ਕਿ ਸੋਹਣ ਤੇ ਉਸਦੇ ਰਿਸ਼ਤੇਦਾਰ ਸਾਗਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਿਸ ਵਿਅਕਤੀ ਨੇ ਇਹ ਬੱਚਾ ਖਰੀਦਿਆ ਹੈ, ਉਸ ਦੀ ਭਾਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਬੱਚਾ ਇਸ ਵੇਲੇ ਕਿੱਥੇ ਹੈ।